ਜਿਹੜਾ ਇਹ ਕੇਸ ਹੈ ਜਿਹਦੀ ਅਸੀਂ ਗੱਲ ਕਰ ਰਹੇ ਹਾਂ, ਸੁਲੱਖਣ ਸਿੰਘ ਔਰ ਸੁਖਦੇਵ ਸਿੰਘ ਦਾ ਜਿਹੜਾ ਨੂੰ ਚੁੱਕਿਆ ਗਿਆ, ਲਾਪਤਾ ਕੀਤਾ ਗਿਆ, ਜੋ ਉੱਨੀ ਸੌ ਬਾਨਵੇਂ ਦਾ ਕੇਸ ਆ, ਇਹ ਇੱਕ ਤਰੀਕੇ ਦਾ ਉਦਾਹਰਣ ਆ ਜਿਹੜਾ ਉੱਨੀ ਸੌ ਦਹਾਕੇ ਉੱਨੀ ਸੌ ਨੱਬੇ ਦਹਾਕੇ ਦੇ ਵਿੱਚ ਜੋ ਪੰਜਾਬ ਦੇ ਵਿੱਚ ਹੋਇਆ। ਮੈਂ ਉਹਨਾਂ ਦਿਨਾਂ ਦੇ ਵਿੱਚ ਵੱਖਰੇ ਵੱਖਰੇ ਅਦਾਰਿਆਂ ਨਾਲ ਜੁੜਿਆ ਹੋਇਆ ਸੀ। ਪਹਿਲਾਂ ਮੈਂ ਇੰਡੀਅਨ ਐਕਸਪ੍ਰੈਸ ਨਾਲ ਜੁੜਿਆ ਸੀ, ਫਿਰ ਮੈਂ ਟ੍ਰਿਬਿਊਨ 'ਚ ਵੀ ਥੋੜ੍ਹੀ ਦੇਰ ਰਿਹਾ ਵਾਂ, ਫਿਰ ਬਾਅਦ ਦੇ ਵਿੱਚ ਇੰਡੀਆ ਟੁਡੇ ਦੇ ਵਿੱਚ ਉੱਨੀ ਸੌ ਕਰੀਬ ਅਠਾਸੀ ਤੋਂ ਲੈ ਕੇ ਤਰਾਨਵੇਂ ਤੱਕ ਮੈਂ ਉੱਥੇ ਰਿਪੋਰਟਿੰਗ ਕੀਤੀ ਆ। ਉਸ ਤੋਂ ਬਾਅਦ ਮੈਂ ਐਡੀਟਰ ਬਣ ਗਿਆ। ਮੈਂ ਸਭ ਕੁਝ ਉਹਨਾਂ ਦਿਨਾਂ ਦੇ ਵਿੱਚ ਦੇਖਿਆ ਵਾ ਔਰ ਇਹ ਵੀ ਦੇਖਿਆ ਵਾ ਕਿ ਖਾਸ ਕਰਕੇ ਜਿਹੜਾ ਬਾਰਡਰ ਇਲਾਕਾ ਸੀ, ਜਿਹਦੇ 'ਚ Tarn Taran police station, Jhabal police station, Goindwal, Amritsar ਦਾ ਏਰੀਆ, ਉਸ ਤੋਂ ਬਾਅਦ ਗੁਰਦਾਸਪੁਰ ਦਾ ਏਰੀਆ, ਬਟਾਲੇ ਦਾ ਏਰੀਆ, ਇਸ ਏਰੀਆ ਦੇ ਵਿੱਚ ਜ਼ਿਆਦਾ ਝੂਠੇ ਪੁਲਿਸ ਮੁਕਾਬਲੇ ਜਿਹੜੇ ਨੇ ਉਹ ਉਹਨਾਂ ਦੇ ਵਿੱਚ ਕੀਤੇ ਗਏ। ਬਹੁਤ ਸਾਰੇ ਕੇਸਾਂ ਦੇ ਵਿੱਚ ਲੋਕਾਂ ਨੂੰ ਇਨਸਾਫ ਮਿਲਿਆ, ਲੇਕਿਨ ਬਹੁਤ ਸਾਰੇ ਕੇਸਾਂ 'ਚ ਇਨਸਾਫ ਨਹੀਂ ਵੀ ਮਿਲਿਆ। ਬਹੁਤ ਸਾਰੇ ਲੋਕ ਵਿਚਾਰੇ ਇਨਸਾਫ ਦਾ ਇੰਤਜ਼ਾਰ ਕਰਦੇ ਕਰਦੇ ਪੂਰੇ ਹੋ ਗਏ। ਇਸ ਕੇਸ ਦੇ ਵਿੱਚ ਦੋ ਤਿੰਨ ਚੀਜ਼ਾਂ ਦਾ ਮੈਨੂੰ ਬਹੁਤ ਜ਼ਿਆਦਾ ਅਫਸੋਸ ਆ, ਕਿਉਂਕਿ ਮੈਂ ਇਹ ਸਾਰਾ ਦੌਰ ਕਰੀਬ ਚਾਲੀ ਪੰਜਾਹ ਸਾਲ ਦਾ ਦੌਰ ਜਿਹੜਾ ਵਾ ਦੇਖਿਆ ਵਾ। ਪਹਿਲਾਂ ਤੇ ਇਹ ਕਿ ਉੱਨੀ ਸੌ ਬਾਨਵੇਂ ਤੋਂ ਲੈ ਕੇ ਤੇ ਦੋ ਹਜ਼ਾਰ ਚੌਵੀ ਤੱਕ ਸੱਤ ਸਰਕਾਰਾਂ ਬਣੀਆਂ, ਤਿੰਨ ਅਕਾਲੀ ਦਲ ਦੀਆਂ ਤੇ ਤਿੰਨ ਕਾਂਗਰਸ ਦੀਆਂ ਔਰ ਇੱਕ ਹੁਣ ਆਮ ਆਦਮੀ ਪਾਰਟੀ ਦੀ। ਅਫਸੋਸ ਨਾਲ ਇਹ ਕਹਿਣਾ ਪੈਂਦਾ ਵਾ ਕਿ ਕਿਸੇ ਸਰਕਾਰ ਨੇ ਇਹਦੀ ਪ੍ਰੋਪਰ ਇਨਕੁਆਇਰੀ ਕਰਨ ਦੀ ਕੋਸ਼ਿਸ਼ ਨਹੀਂ ਕੀਤੀ। ਹਾਲਾਂਕਿ ਉੱਨੀ ਸੌ ਛਿਆਨਵੇਂ ਸਤਾਨਵੇਂ ਦੇ ਵਿੱਚ ਬਾਦਲ ਸਾਹਿਬ ਨੇ ਕਿਹਾ ਸੀ ਕਿ ਅਸੀਂ ਇੱਕ ਇੱਕ ਜਿਵੇਂ ਸਾਊਥ ਅਫਰੀਕਾ ਦੇ ਵਿੱਚ ਬਣਿਆ ਸੀ ਨਾ reconciliation inquiry, reconciliation commission, truth and reconciliation commission, ਉੱਦਾਂ ਦੀ ਅਸੀਂ ਇੱਥੇ ਵੀ ਪੰਜਾਬ 'ਚ ਹੀ ਬਣਾਵਾਂਗੇ। ਲੇਕਿਨ ਜੋ ਸੱਤਾ 'ਚ ਆ ਗਏ ਉਹ ਇਸ ਗੱਲ ਨੂੰ ਭੁੱਲ ਗਏ। ਹੁਣ ਜਿਹੜੇ ਕੇਸ ਆਪਾਂ ਨੂੰ ਦਿਸਦੇ ਆ, ਜਿਹੜਾ ਅੱਜ ਵਾਲਾ ਕੇਸ ਡਿਸਕਸ ਕਰ ਰਹੇ ਆ, ਇਹਦੇ 'ਚ ਹੁਣ ਦੇਖੋ ਉਸ ਵੇਲੇ ਜਿਹੜੇ ਲੈਫਟ ਪਾਰਟੀ ਦੇ ਲੀਡਰ ਸਨ ਵਿਮਲਾ ਡਾਂਗ ਤੇ ਸਤਪਾਲ ਡਾਂਗ, ਇਸ ਕੇਸ ਦੇ ਵਿੱਚ ਉਹਨਾਂ ਨੇ ਬੇਅੰਤ ਸਿੰਘ ਨੂੰ ਚਿੱਠੀ ਲਿਖੀ, ਉਹਨੂੰ ਅਪਰੋਚ ਕੀਤਾ ਕਿ ਇਹ ਬੰਦੇ ਬੇਗੁਨਾਹ ਵਾ, ਇਹਨਾਂ ਨੂੰ ਨਾ ਮਾਰੋ, ਨਾ ਇਹਨਾਂ ਨੂੰ ਛੱਡ ਦਿੱਤਾ ਜਾਵੇ। ਲੇਕਿਨ ਬੇਅੰਤ ਸਿੰਘ ਨੇ ਪੁਲਿਸ ਨੂੰ ਪੁੱਛ ਕੇ ਕਹਿਤਾ ਜੀ ਇਹ ਪੁਲਿਸ ਨੇ ਤਾਂ ਚੁੱਕਿਆ ਹੀ ਨਹੀਂ। ਹਾਲਾਂਕਿ ਪਰਿਵਾਰ ਦੇ ਮੈਂਬਰ ਉਹਨਾਂ ਨੂੰ ਥਾਣੇ ਜਾ ਕੇ ਮਿਲਦੇ ਰਹੇ, ਰੋਟੀ ਪਹੁੰਚਾਉਂਦੇ ਰਹੇ ਆ। ਟੀਚਰਸ ਯੂਨੀਅਨ, ਕਿਉਂਕਿ ਸੁਖਦੇਵ ਸਿੰਘ ਵਾਈਸ ਪ੍ਰਿੰਸੀਪਲ ਸੀਗੇ ਸਰਕਾਰੀ ਸਕੂਲ ਦੇ ਵਿੱਚ, ਲੇਕਿਨ ਫਿਰ ਵੀ ਪੁਲਿਸ ਨੇ ਕਹਿਤਾ ਜੀ ਅਸੀਂ ਤੇ ਚੁੱਕਿਆ ਹੀ ਨਹੀਂ। ਇੱਕ ਸਰਕਾਰੀ ਮਾਸਟਰ ਨੂੰ ਮਾਰਨਾ ਸਰਕਾਰ ਦੀ ਜ਼ਿੰਮੇਵਾਰੀ ਨਹੀਂ ਬਣਦੀ ਵੀ ਉਹਨੂੰ ਉਹਨੂੰ ਉਹਦਾ ਉਹਦਾ ਬਚਾਅ ਕੀਤਾ ਜਾਂ ਉਹਦੀ ਇਨਕੁਆਇਰੀ ਕੀਤੀ ਜਾਵੇ, ਲੇਕਿਨ ਸਰਕਾਰਾਂ ਨੇ ਨਹੀਂ ਇਨਕੁਆਇਰੀ ਕੀਤੀ। ਹੁਣ ਵੀ ਜਿਹੜੇ ਸਜ਼ਾ ਮਿਲ ਰਹੀ ਆ, ਕੋਈ ਸਬ ਇੰਸਪੈਕਟਰ ਆ, ਕੋਈ ਹਵਾਲਦਾਰ ਆ, ਕੋਈ ਇੰਸਪੈਕਟਰ ਆ, ਕੋਈ ਵੱਧ ਤੋਂ ਵੱਧ ਡੀਐਸਪੀ ਆ, ਕੀ ਇਹਨਾਂ ਨੇ ਆਪਣੇ ਆਪ ਹੀ ਇਹ ਕਰਤਾ? ਉੱਤੋਂ ਹਦਾਇਤਾਂ ਕਿਹਦੀਆਂ ਸੀ? ਕਿਸੇ ਸੀਨੀਅਰ ਅਫਸਰ ਦੀ ਕਾਰਗੁਜ਼ਾਰੀ ਤੇ ਸਵਾਲ ਚੁੱਕੇ ਗਏ ਆ? ਕਿਸੇ ਨੇ ਨਹੀਂ ਚੁੱਕੇ। ਸੋ ਕਹਿਣ ਦਾ ਮਤਲਬ ਆ ਵੀ ਇਹ ਜੋ ਕੁਝ ਹੁੰਦਾ ਰਿਹਾ ਵਾ, ਇਹ ਕਾਨੂੰਨ ਦੀਆਂ ਦੀਆਂ ਛਿੱਕੇ ਟੰਗਤਾ ਕਾਨੂੰਨ ਨੂੰ, ਧੱਜੀਆਂ ਉਡਾਤੀਆਂ। ਇਹ ਮੈਂ ਮੰਨਦਾ ਵਾਂ ਕਿ ਕਈ ਪੁਲਿਸ ਅਫਸਰਾਂ ਨੇ ਬਹੁਤ ਚੰਗਾ ਕੰਮ ਕੀਤਾ, ਜਿਹੜਾ ਉਹਨਾਂ ਨੇ ਬੜੀ ਦਲੇਰੀ ਨਾਲ ਕੰਮ ਕੀਤਾ, ਕਈਆਂ ਨੇ ਜਾਨ ਵੀ ਗਵਾ ਲਈ। ਲੇਕਿਨ ਕੋਈ ਕਾਨੂੰਨ, ਕੋਈ ਮੁਲਕ ਦਾ ਸੰਵਿਧਾਨ ਨਹੀਂ ਕਹਿੰਦਾ, ਕੋਈ ਕਾਨੂੰਨ ਨਹੀਂ ਕਹਿੰਦਾ ਵੀ ਤੁਸੀਂ ਪੁਲਿਸ ਦੇ ਝੂਠੇ ਪੁਲਿਸ ਮੁਕਾਬਲੇ ਕਰ ਸਕਦੇ ਜੇ। ਸੋ ਆਪਾਂ ਪੁਲਿਸ ਦੇ ਝੂਠੇ ਪੁਲਿਸ ਮੁਕਾਬਲਿਆਂ ਨੂੰ ਸਿਰਫ ਨਜ਼ਰਅੰਦਾਜ਼ ਕੀਤਾ, ਉਹਨਾਂ ਦੀ ਇਨਕੁਆਇਰੀ ਵੀ ਨਹੀਂ ਕੀਤੀ। ਇਹ ਆਪਾਂ ਕਿਵੇਂ ਕਹੀਏ ਕਿ ਇਸ ਇੱਥੇ ਕਾਨੂੰਨ ਦਾ ਰਾਜ ਰਿਹਾ ਵਾ? ਔਰ ਸਿਰਫ ਇਹੋ ਹੀ ਨਹੀਂ, ਦੋ ਚਾਰ ਜੱਜਾਂ ਨੂੰ ਛੱਡ ਕੇ ਕਚਹਿਰੀਆਂ ਨੇ ਵੀ ਕੋਈ ਕਾਨੂੰਨ ਦੀ ਪਾਲਣਾ ਨਹੀਂ ਕੀਤੀ। ਕਚਹਿਰੀਆਂ ਤੇ ਬਣੀਆਂ ਹੁੰਦੀਆਂ ਨਾ ਵੀ ਸੰਵਿਧਾਨ ਤੇ ਕਾਨੂੰਨ ਦੀ ਪਾਲਣਾ ਕਰਨੀ ਉਹਨਾਂ ਦਾ ਫਰਜ਼ ਬਣਦਾ ਵਾ। ਜਸਟਿਸ ਕੁਲਦੀਪ ਸਿੰਘ ਨੂੰ ਲੈ ਲਓ ਜਾਂ ਫਿਰ Punjab and Haryana high court ਦੇ ਜੱਜ ਸਨ ਸੁਰਿੰਦਰ ਗੁਪਤਾ, ਜਿਨ੍ਹਾਂ ਨੇ ਦਸੰਬਰ ਦੋ ਹਜ਼ਾਰ ਸਤਾਰਾਂ ਦੇ ਵਿੱਚ ਸਤਾਈ ਕੇਸ ਜਿਹੜੇ ਨੇ ਉਹਨਾਂ ਦੀ ਪ੍ਰੋਸੀਕਿਊਸ਼ਨ ਦੀ ਪਰਮਿਸ਼ਨ ਦਿੱਤੀ। ਇਹਨਾਂ ਦੋ ਚਾਰ ਜੱਜਾਂ ਨੂੰ ਛੱਡ ਕੇ ਬਾਕੀ ਜੱਜਾਂ ਨੇ ਵੀ ਕੋਈ ਪਰਵਾਹ ਨਹੀਂ ਕੀਤੀ। ਔਰ ਉਹਨਾਂ ਜੱਜਾਂ ਦਾ ਕੀ ਕਹੀਏ ਜਿਨ੍ਹਾਂ ਨੇ ਕਰੀਬ ਪੰਜ ਸੱਤ ਸਾਲ ਸਟੇ ਹੀ ਦੇ ਛੱਡਿਆ ਵੀ ਇਹਨਾਂ ਦੀ ਪੈਰਵਾਈ ਨਾ ਕੋਈ ਹੋਵੇ। ਕਾਨੂੰਨ ਤੁਰਿਆ ਲੋਕਾਂ ਨੂੰ ਇਨਸਾਫ ਦੇਣ ਲਈ ਤੇ ਉਹਦੇ ਤੇ ਰੋਕ ਲਾਤੀ ਗਈ। ਇਹ ਜੱਜ ਸਾਹਿਬਾਨ ਦੇ ਬਾਰੇ ਕੀ ਕਹੀਏ? ਇਹ ਸਭ ਕੁਝ ਹੁੰਦਾ ਰਿਹਾ। ਬਹੁਤ ਅਫਸੋਸ ਆ। ਅੱਜ ਵੀ ਬਹੁਤ ਸਾਰੇ ਲੋਕ ਬੜੇ ਹੈਰਾਨੀ ਪ੍ਰਗਟ ਕਰਦੇ ਆ ਵੀ ਇਹ ਦੁਬਾਰਾ ਦੁਬਾਰਾ ਅੱਤਵਾਦ ਦੇ ਅੱਤਵਾਦ ਕਿਉਂ ਆ ਰਿਹਾ ਵਾ, ਇਹ ਤੇ ਕਿਵੇਂ ਠੱਲ ਪਾਈ ਜਾਵੇ। ਇਹਦੇ ਕਈ ਕਾਰਨ ਹੋ ਸਕਦੇ ਆ ਜੋ ਅੱਜ ਕੱਲ੍ਹ ਹੋ ਰਿਹਾ ਵਾ। ਮੈਂ ਬਿਲਕੁਲ ਕਿਸੇ ਦੀ ਵਕਾਲਤ ਨਹੀਂ ਕਰ ਰਿਹਾ। ਜੇ ਕੋਈ ਪੰਜਾਬ ਦਾ ਅਮਨ ਕਾਨੂੰਨ ਖਰਾਬ ਕਰਨ ਦੀ ਕੋਸ਼ਿਸ਼ ਕਰ ਰਿਹਾ ਤਾਂ ਉਹਨੂੰ ਉਹਨੂੰ ਸਖਤੀ ਨਾਲ ਨਜਿੱਠਣ ਦੀ ਲੋੜ ਆ। ਲੇਕਿਨ ਉਹਦਾ ਇੱਕ ਕਾਰਨ ਇਹ ਵੀ ਆ ਕਿ ਲੋਕਾਂ ਨੂੰ ਇਨਸਾਫ ਨਹੀਂ ਮਿਲਿਆ। ਜਦੋਂ ਲੋਕਾਂ ਨੂੰ ਇਨਸਾਫ ਨਹੀਂ ਮਿਲਦਾ, ਉਹ ਕਿਸੇ ਨਾ ਕਿਸੇ ਸ਼ੇਪ ਦੇ ਵਿੱਚ ਉਹ ਬਾਹਰ ਨਿਕਲ ਕੇ ਆਉਂਦਾ ਵਾ। ਸੋ ਅੱਜ ਵੀ ਸਰਕਾਰਾਂ ਨੂੰ ਜੋ ਕੁਝ ਹੋਇਆ ਉਹਦੇ ਤੇ ਇਨਕੁਆਇਰੀ ਕਰਕੇ ਲੋਕਾਂ ਨੂੰ ਇਨਸਾਫ ਦੇਣ ਦੀ ਲੋੜ ਹੈ। ਜੇ ਨਹੀਂ ਦੋਗੇ ਤੇ ਫਿਰ ਇਸ ਤਰ੍ਹਾਂ ਦੀਆਂ ਘਟਨਾ ਜਿਹੜੀਆਂ ਵਾ ਉਹ ਵਾਪਰਦੀਆਂ ਰਹਿਣਗੀਆਂ।